ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਖੋਸਾ ਪਾਂਡੋ, ਜ਼ਿਲ੍ਹਾ ਮੋਗਾ ਤੇ ਨੇੜੇ ਸ਼ਹਿਰ ਵੀ ਦੋਸਤੋ ਮੋਗਾ ਹੈ। ਜਿਹੜੇ ਘਰ 'ਚ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਜੀ, ਇੱਥੇ ਕੁਝ ਕੁ ਟਾਈਮ ਬਾਈਆਂ ਨੇ ਵਪਾਰ ਦਾ ਕੰਮ ਵੀ ਕੀਤਾ। ਤਕਰੀਬਨ 1 ਸਾਲ ਪਹਿਲਾਂ ਇਸ ਘਰ ਦੇ ਵਿੱਚੋਂ ਤੁਹਾਨੂੰ ਤਿੰਨ ਚਾਰ ਵੀਡੀਓ ਵੀ ਦਿਖਾਈਆਂ, ਵਿਕਰੀ ਵਾਸਤੇ ਪਸ਼ੂ ਆਉਂਦੇ ਸੀ ਬਾਈ ਹੋਣਾਂ ਕੋਲੇ। ਤੇ ਹੁਣ ਇਸ ਵੀਰਾਂ ਨੇ ਫੇਰ ਦੁਬਾਰਾ ਕੰਮ ਸ਼ੁਰੂ ਕਰਨਾ, ਜਿਹਦੇ ਵਿੱਚ ਅੱਜ ਤੁਹਾਨੂੰ ਇਸ ਘਰ ਦੇ ਵਿੱਚ ਦੋਸਤੋ ਸੱਤ ਨਗ ਦਿਖਾਊਂਗਾ, ਜਿਹਦੇ ਵਿੱਚ ਛੇ ਦੋਸਤੋ ਕੱਟੀਆਂ ਝੋਟੀਆਂ ਹੋਣਗੀਆਂ। ਇਸ ਤੋਂ ਇਲਾਵਾ ਇੱਕ ਨੀਲੀ ਰਾਵੀ ਨਸਲ ਦੇ ਵਿੱਚ ਕੱਟਾ ਹੋਊਗਾ ਜੀ, ਠੀਕ ਹੈ। ਬਾਕੀ ਦੋ ਤਿੰਨ ਨਗ ਹੈਗੇ ਆ ਨੀਲੀ ਦੇ। ਕੱਲੇ ਕੱਲੇ ਨਗ ਨੂੰ ਦੋਸਤੋ ਤੋਰ ਕੇ ਦੇਖਾਂਗੇ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਜਿਹੜਾ ਨਗ ਤੁਹਾਨੂੰ ਜਚੇ ਉਹਦੀ ਆ ਕੇ ਤਸੱਲੀ ਕਰ ਲਿਓ, ਖਰੀਦ ਲਿਓ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ?
ਹਾਂਜੀ, ਬਹੁਤ ਵਧੀਆ ਬਾਈ।
ਠੀਕ ਹੈ। ਅੱਛਾ, ਪਹਿਲਾਂ ਤਾਂ ਕਾਫੀ ਟਾਈਮ ਆਪਾਂ ਕੰਮ ਕੀਤਾ ਹੈ ਨਾ?
ਹਾਂਜੀ।
ਕਾਫੀ ਵੀਡੀਓ ਵੂਡੀਓ ਵੀ ਬਣਾਈਆਂ।
ਹਾਂਜੀ।
ਤੇ ਸਾਲ ਕੁ ਦਾ ਗੈਪ ਪਾਤਾ ਸੀ ਵਿੱਚ, ਹਨਾ?
ਹਾਂਜੀ, ਥੋੜੀ ਜਿਹੀ ਉਹ ਘਰ ਦੀ ਢਿੱਲ ਮੈਸ ਜਿਹੀ ਚੱਲ ਪਈ ਸੀ, ਉਹਦਾ ਕਰਕੇ ਥੋੜੀ ਪ੍ਰੋਬਲਮ ਆ ਗਈ ਸੀਗੀ।
ਠੀਕ ਹੈ।
ਇੱਧਰਲੇ ਪਾਸੇ ਹੋਇਆ ਹੀ ਨਹੀਂ ਗਿਆ ਜੀ।
ਠੀਕ ਹੈ, ਹੁਣ ਆਈ ਜਾਣਗੇ ਰੂਟੀਨ ਚ ਪਸ਼ੂ?
ਹਾਂਜੀ, ਹਾਂਜੀ ਬਾਈ।
ਠੀਕ ਹੈ, ਛੇ ਨਗ ਆਏ ਅੱਜ, ਹਨਾ?
ਹਾਂਜੀ ਬਾਈ ਜੀ।
ਠੀਕ ਹੈ।
ਛੇ ਨਗ, ਇੱਕ ਕੱਟਾ, ਸੱਤਵਾਂ।
ਠੀਕ ਹੈ, ਆਹ ਛੇ ਕੱਟੀਆਂ ਤੇ ਇੱਕ ਸੱਤਵਾਂ ਨਗ ਕੱਟਾ, ਹਨਾ? ਅੱਛਾ, ਇੱਕ ਨੀਲੀ ਰਾਵੀ ਕੱਟੀ ਹੈ ਆਪਣੇ ਕੋਲ ਇਹ। ਕਿੰਨੇ ਕੁ ਟਾਈਮ ਦੀ ਹੋ ਗਈ ਹੈ?
ਇਹ ਬਾਈ ਹੈਗੀ ਆ 15 ਕੁ ਮਹੀਨਿਆਂ ਦੀ ਹੋਊਗੀ, 14-15 ਮਹੀਨਿਆਂ ਦੀ।
ਅੱਛਾ।
ਜਾਣੀ ਸਾਲ ਤੋਂ ਉੱਪਰ ਆ।
ਠੀਕ ਹੈ।
ਤੇ 1.5 ਸਾਲ ਤੋਂ ਥੱਲੇ ਆ।
ਖੋਲ ਖਾਂ ਇਹਨੂੰ ਮਾੜੀ ਜਿਹੀ। ਦੋਸਤੋ, ਵੈਸੇ ਮਾਰਕਿੰਗ ਸਾਰੀ ਹੈ ਇਹਦੇ, ਠੀਕ ਹੈ, ਸਿੰਗ ਸੁੰਗ ਗੋਲਾਈ ਦੇ ਵਿੱਚ ਕਰਦੀ ਆਉਂਦੀ ਹੈ, ਠੀਕ ਹੈ ਜੀ। ਦੋਸਤੋ, ਪਹਿਲੇ ਨੰਬਰ ਤੇ ਇਹ ਦਿਖਾ ਰਿਹਾ ਤੁਹਾਨੂੰ ਨੀਲੀ ਰਾਵੀ ਕੱਟੀ ਹੈ, ਠੀਕ ਹੈ ਜੀ। ਥਣ ਇਹਦੇ ਤਿੰਨ ਆ, ਹਨਾ?
ਥਣ ਇਹਦੇ ਬਾਈ ਦੋ ਆ, ਦੋ ਸੁਰਾਗ ਆ, ਇੱਕ ਨਾਲ ਫੂਟ ਆ।
ਅੱਛਾ, ਮੰਨ ਕੇ ਚੱਲੋ।
ਆਪਾਂ ਕਹਿ ਕੇ ਦੇਣੀ ਆ। ਮਤਲਬ ਥਣ ਜਿਹੜਾ ਇੱਕ ਨਾਲ ਫੂਟ ਆ, ਉਹ ਬਾਈ ਆ ਕੇ ਜਿਹੜਾ ਮਰਜ਼ੀ ਚੈੱਕ ਕਰ ਲੇ, ਦੋ ਚੱਲ ਦੂਗਾ।
ਅੱਛਾ।
ਹਾਂਜੀ ਬਾਈ।
ਰੇਟ ਰੂਟ ਇਹਦਾ, ਇੱਕ ਮਿੰਟ ਮੈਂ ਥਣ ਵੀ ਦਿਖਾ ਦਿੰਨਾ। ਤੇ ਰੇਟ ਕੀ ਹੋਊਗਾ ਇਹਦਾ?
ਰੇਟ ਬਾਈ ਜੀ ਇਹਦਾ ਆਪਾਂ 18,000 ਰੁਪਏ ਮੰਗਦੇ
ਆ। 18,000। ਰੋਕੀਂ ਮਾੜੀ ਜਿਹੀ ਅੱਗੋਂ।
ਖੜ ਜਾ।
ਆ ਲਓ ਦੋਸਤੋ, ਦੋ ਥਣਾਂ ਦਾ ਸਾਈਜ਼ ਦੇਖੋ, ਠੀਕ ਹੈ। ਤੇ ਇੱਕ ਆਹ ਇਹਦੇ ਵਿੱਚ ਸੁਰਾਖ ਹੈਗੇ ਆ?
ਦੋ ਥਣ ਦੇ ਵਿੱਚ ਸੁਰਾਖ ਆ, 1 ਫੁੱਟ ਚ।
ਅੱਛਾ, ਠੀਕ ਹੈ।
ਹਾਂਜੀ ਬਾਈ ਜੀ।
ਕਿੰਨਾ, 18,000 ਦਾ ਰੇਟ?
ਹਾਂਜੀ ਬਾਈ, 18,000।
ਦੋਸਤੋ, 18,000 ਰੇਟ, 15 ਮਹੀਨੇ ਉਮਰ ਹੈ, ਠੀਕ ਹੈ ਜੀ। ਬਾਕੀ ਠੀਕ ਆ।
14 ਹੀ ਹੋਊਗੀ, 15 ਮਹੀਨੇ। ਹਾਂਜੀ।
ਆ ਜਾ ਇੱਧਰ ਆ ਜੀ। ਇਹ ਸਭ ਨਾਲੋਂ ਵੱਡੀ ਕੱਟੀਆਂ ਚੋਂ, ਹਨਾ?
ਹਾਂਜੀ ਬਾਈ, ਖੀਰੀ ਆ।
ਕਿੰਨੇ ਟਾਈਮ ਦੀ ਹੋ ਗਈ?
ਇਹ ਵੀ ਹੋਊਗੀ ਬਾਈ ਜੀ 16-17 ਮਹੀਨੇ ਦੀ।
ਠੀਕ ਹੈ, ਖੋਲ ਆ, ਖੋਲੀ ਚੱਲ ਸਾਰੇ ਨਾਲ ਨਾਲ। ਰੇਟ ਕੀ ਹੋਊ ਇਹਦਾ?
ਇਹਦਾ ਰੇਟ ਬਾਈ ਆਪਾਂ 27,000 ਮੰਗਦੇ ਆ।
ਅੱਛਾ, ਠੀਕ ਹੈ।
ਹਾਂਜੀ।
ਬਾਕੀ ਹੋ ਜੂ ਮੌਕੇ ਦੇ ਉੱਤੇ?
ਮੌਕੇ ਤੇ ਮਾਣ ਤਾਣ ਹੋ ਜੂ ਬਾਈ ਜੀ।
ਠੀਕ ਹੈ ਦੋਸਤੋ, 27,000 ਰੇਟ, ਠੀਕ ਹੈ, 16-17 ਮਹੀਨੇ ਹੀ ਉਮਰ ਹੈ, ਠੀਕ ਹੈ ਜੀ। ਆ ਸਿੰਗਾਂ ਦੀ ਸ਼ੇਪ ਤੁਹਾਨੂੰ ਦਿਖਾ ਦੇਣਾ, ਇੱਧਰਲਾ ਸਿੰਗ ਤੇ ਇੱਧਰਲਾ ਸਿੰਗ ਦੇ ਵਿੱਚ ਥੋੜਾ ਜਿਹਾ ਫਰਕ ਹੈ, ਉਹ ਤੁਸੀਂ
ਥੋੜੀ ਜਿਹੀ ਸਿੰਗਾਂ ਤੇ ਮਾਰ ਖਾਂਦੇ ਆ, ਪਿਓਰ ਮੁਰ੍ਹਾ।
ਹਾਂ।
ਇੱਕ ਨੰਬਰ।
ਕੱਦ ਕਾਠ ਸਹੀ ਆ, ਉਮਰ ਦੇ ਹਿਸਾਬ ਨਾਲ ਚੰਗੀ ਸੰਭੀ ਆ, ਥਣ ਚਾਰ ਹੋਣਗੇ, ਨਿਖੜਵੇ ਹੋਣਗੇ ਦੋਸਤੋ।
ਦਾ ਦੁੱਧ ਦਾ ਰਿਕਾਰਡ ਆ ਇਹਦੀ ਦਾ।
16-17 ਮਹੀਨੇ ਉਮਰ ਹੈ, ਠੀਕ ਹੈ ਜੀ। ਆ ਥਣ ਝੋਲੀ ਦੇਖ ਲਓ, ਚੰਗੀ ਹੈ। 16-17 ਮਹੀਨੇ ਉਮਰ, ਰੇਟ 27,000, ਠੀਕ ਹੈ। ਇੱਕ ਛੋਟੀ ਕੱਟੀ ਹੈ ਸਭ ਨਾਲੋਂ, ਹਨਾ?
ਇਹ ਮੂਰਾ ਨਸਲ ਦੀ ਆ।
ਠੀਕ ਹੈ, ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਹਾਂਜੀ, ਮੂਰਾ ਨਸਲ ਦੀ ਇਹ ਹੈਗੀ ਆ ਜੀ, ਇਹ ਤਾਂ 9-10 ਮਹੀਨਿਆਂ ਦੀ ਆ।
ਅੱਛਾ, 9-10 ਮਹੀਨੇ ਦੀ। ਰੇਟ ਇਹਦਾ ਕੀ ਹੋਊਗਾ?
ਇਹਦਾ 15,000 ਮੰਗਦੇ ਆ ਜੀ।
ਠੀਕ ਹੈ, ਕੋਈ ਨਹੀਂ, ਇਹਨੂੰ ਬੰਨੀ ਰਹਿਣ ਦੇ। 15,000 ਰੁਪਿਆ ਦੋਸਤੋ ਰੇਟ, ਠੀਕ ਹੈ।
ਮੰਗਦੇ ਆ।
ਹਾਂ, ਬਾਕੀ ਮਾਣ ਤਾਣ ਹੋ ਜਾਊ, ਹਨਾ?
ਮਾਨ ਤਾਨ ਪੂਰਾ ਕਰਾਂਗੇ।
ਠੀਕ ਆ, 8-9 ਮਹੀਨੇ ਦੋਸਤੋ ਉਮਰ ਹੈ, ਬਾਕੀ ਸਿੰਗਾਂ ਸੁੰਗਾਂ ਦੀ ਸਹੀ ਹੈ ਤੇ ਉਮਰ ਛੋਟੀ ਹੈ, ਠੀਕ ਹੈ। ਦੋ ਨਗ, ਚਾਰ ਨਗ ਜਿਹੜੇ ਹੈਗੇ ਆ, ਮੈਨੂੰ ਲੱਗਦਾ ਤਿੰਨਾਂ ਦੀ ਸੇਮ ਜੀ ਉਮਰ ਹੀ ਹੈ ਇਹਨਾਂ ਦੀ, ਹਨਾ?
ਹਾਂ, ਉਹ ਥੋੜੀ ਜਿਹੀ ਵੱਡੀ ਆ ਜੀ।
ਅੱਛਾ, ਉਹ ਗੋਠ ਵਾਲੀ ਲੈ ਆਈ।
ਆ 13 14 14 ਮਹੀਨਿਆਂ ਦੀਆਂ, 15 ਦੇ। ਇਹਨਾਂ ਦੋਨਾਂ ਦਾ 18-18,000 ਰੁਪਏ ਹੀ ਆ, ਉਹਦਾ 20,000 ਰੁਪਏ ਮੰਗਦੇ।
ਅੱਛਾ, ਠੀਕ ਹੈ, ਲੈ ਆਈ ਇੱਕ ਜਿਹੜੀ ਮਰਜ਼ੀ ਕੱਢ ਲਿਆ ਵਿੱਚੋਂ, ਇੱਕ ਹੀ ਤੋਰ ਕੇ ਦੇਖਾਂਗੇ, ਵੈਸੇ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਜੇ ਸਾਰੇ ਨਗ ਤੋਰ ਕੇ ਦੇਖੇ।
ਹਾਂਜੀ,
ਦੋਸਤੋ 18,000 ਰੇਟ ਤਕਰੀਬਨ। ਉਮਰ ਕਿੰਨੀ ਦੱਸਿਆ ਇਹਦੀ?
ਇਹ ਵੀ 14-15 ਮਹੀਨਿਆਂ ਦੀ ਹੋਊਗੀ।
14-15 ਮਹੀਨੇ ਉਮਰ ਹੈ, ਠੀਕ ਹੈ। ਰੰਗ ਦੇਖ ਲਓ ਜੀ, ਵੈਸੇ ਕੱਦ ਕਾਠ ਸਹੀ ਹੈ ਉਮਰ ਦੇ ਹਿਸਾਬ ਨਾਲ। ਸਿੰਗ ਸੁੰਗ ਵੈਸੇ ਗੋਲ ਕਰਦੀ ਆਉਂਦੀ ਹੈ। ਥਣ ਦੋਸਤੋ ਚਾਰ ਹੋਣਗੇ ਜੀ ਤੇ ਚਾਰੇ ਥਣ ਨਿਖੜਵੇ ਹੋਣਗੇ, ਠੀਕ ਹੈ। 18,000 ਦੋਸਤੋ ਰੇਟ ਹੈ, ਬਾਕੀ ਮਾਣ ਤਾਣ ਹੋ ਜਾਊਗਾ ਜੀ, ਠੀਕ ਹੈ। ਆਹ ਦੇਖ ਲਓ ਥਣ, ਠੀਕ ਹੈ। ਇਸ ਤੋਂ ਇਲਾਵਾ ਜਿਹੜੀ ਇਹ ਆ ਗਈ ਆਪਣੀ ਦੋਸਤੋ ਪੰਜਵੇਂ ਨੰਬਰ ਤੇ ਜਿਹੜੀ ਕੱਟੀ ਹੈ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਹੈ।
ਖੋਲਣੀ
ਨਾ ਬਸ ਕੋਈ ਨਹੀਂ, ਬੰਨੀ ਰਹਿਣ ਦੇ। ਬਾਕੀ ਮਾਰਕਿੰਗ ਹੈਗੀ ਆ ਸਾਰੀ ਤੇ ਥਣ ਦੋਸਤੋ ਇਹਦੇ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਇਹਦੀ ਵੀ 14-15 ਮਹੀਨਿਆਂ ਦੀ ਹੋਊਗੀ ਉਮਰ।
ਹਾਂਜੀ ਹਾਂਜੀ ਹਾਂਜੀ, ਸੇਮ ਹੀ ਆ ਇਹ ਤਿੰਨੇ ਨਗ ਸੇਮ ਹੀ ਆ। ਜਿਹੜਾ ਪਹਿਲਾ ਨਗ ਦਿਖਾਇਆ, ਤਿੰਨੇ ਨਗ ਸੇਮ ਹੀ ਆ।
ਠੀਕ ਹੈ, ਥਣ ਦੇਖ ਲਓ ਦੋਸਤੋ, ਠੀਕ ਹੈ। 18,000 ਰੇਟ, 14-15 ਮਹੀਨੇ ਉਮਰ ਹੈ, ਬਾਕੀ ਮਾਰਕਿੰਗ ਸਾਰੀ ਪੂਰੀ ਕਰਦੀ ਹੈ ਜੀ, ਠੀਕ ਹੈ।
ਇਹਦੀ ਵੀ 16 ਕੁ ਮਹੀਨੇ ਆ, ਹਾਈਟ ਚ ਇਹਨਾਂ ਤੋਂ ਥੋੜੀ ਜੀ ਜ਼ਿਆਦੇ ਆ।
ਅੱਛਾ ਅੱਛਾ, ਠੀਕ ਹੈ।
ਹਾਂ, ਉਮਰ ਦਾ ਮਹੀਨਾ ਖੰਡ ਹੀ ਫਰਕ ਆ।
ਅੱਛਾ, ਉਹ ਵੈਸੇ ਥੋੜੀ ਜਿਹੀ ਲਿੱਸੀ ਪੈਂਦੀ ਹੈ ਨਾ, ਠੀਕ ਹੈ।
ਹਾਂਜੀ,
ਦੋਸਤੋ ਇਹਦੇ ਮੈਂ ਥਣ ਤੁਹਾਨੂੰ ਦਿਖਾਉਣਾ, ਇੱਕ ਪਾਸੇ ਦੇ ਥਣਾਂ ਤੇ ਪੂਰਾ ਵੈਥ ਆ ਤੇ ਇੱਕ ਦੇ ਇੱਕ ਪਾਸੇ ਵਾਲੇ ਥਣ ਜਿਹੜੇ ਦੋਸਤੋ ਉਹ ਬਿਲਕੁਲ ਬਰਾਬਰ ਆ, ਠੀਕ ਹੈ ਜੀ। ਆਹ ਦੇਖ ਲਓ, ਉਮਰੋਂ ਇਹ ਵੀ 16 ਕੁ ਮਹੀਨਿਆਂ ਦੀ ਹੋਣੀ ਹੈ ਨਾ। ਰੇਟ ਇਹਦਾ
ਇਹਦਾ ਰੇਟ ਆ ਜੀ ਬਾਈ 20,000 ਰੁਪਏ।
20,000, ਠੀਕ ਹੈ ਦੋਸਤੋ।
ਪਿਓਰ ਆ ਜੀ, ਜਮਾ ਇੱਕ ਨੰਬਰ ਮੁਰਾ ਦੀ ਆ।
ਠੀਕ ਹੈ ਦੋਸਤੋ, ਇਹਦਾ 20,000 ਰੇਟ, ਠੀਕ ਹੈ।
ਹਾਂ, ਇਹਦਾ ਤੇ ਇਹਦੀ ਮਾਂ ਦਾ ਰਿਕਾਰਡ ਪੂਰਾ ਦੁੱਧ ਦਾ ਹੈਗਾ 14-15 ਲੀਟਰ ਦੁੱਧ ਥੱਲੇ।
ਤੇ ਅੱਛਾ
ਹਾਂਜੀ, ਇੱਕ
ਅੱਛਾ, ਠੀਕ ਹੈ। ਇਹ ਦੋਸਤੋ ਇਹ ਤੁਹਾਨੂੰ ਦਿਖਾਈ ਹੈ ਜੀ 6ਵੇਂ ਨੰਬਰ ਤੇ ਕੱਟੀ, 16 ਕੁ ਮਹੀਨੇ ਤਕਰੀਬਨ ਉਮਰ ਹੋਣੀ ਹੈ। 20,000 ਬਾਈ ਉਹਨਾਂ ਨੇ ਡਿਮਾਂਡ ਕੀਤੀ ਹੈ ਜੀ, ਬਾਕੀ ਮਾਣ ਤਾਣ ਜਿਹੜਾ ਮੌਕੇ ਦੇ ਉੱਤੇ ਹੋਊਗਾ। ਇਸ ਤੋਂ ਇਲਾਵਾ 7ਵੇਂ ਨੰਬਰ ਤੇ ਇੱਕ ਬਾਈ ਹੁਣਾਂ ਕੋਲੇ ਕੱਟਾ ਦੋਸਤੋ, ਨੀਲੀ ਰਾਵੀ ਨਸਲ ਦੇ ਵਿੱਚ। ਇਹਨੂੰ ਖੋਲ ਲਈ, ਇਹ ਤੋਰ ਕੇ ਦੇਖ ਲਈਏ ਆਪਾਂ। ਪਸ਼ੂ ਵੈਸੇ ਸਾਰੇ ਹੀ ਤੋਰਨੇ ਸੀ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਤਾਂ ਕਰਕੇ ਉੱਥੇ ਹੀ ਦਿਖਾਏ ਆ।
ਇਹ ਦੋਂਦਾ ਜੀ।
ਅੱਛਾ, ਉਮਰੋਂ ਫਿਰ ਹੋਊਗਾ ਇਹ ਤਾਂ 2.5 ਸਾਲ ਦਾ ਹਨਾ, 2.5 ਸਾਲ ਦਾ ਪਸ਼ੂ ਦੋਂਦਾ ਹੋ ਜਾਂਦਾ।
ਇਹ ਹਾਂਜੀ 2.25 ਸਾਲ ਦਾ, 2.5 ਸਾਲ ਦਾ। ਥੋੜਾ ਜਿਹਾ ਘਰੇ ਢਿੱਲ ਮਿਸ ਕਰਕੇ ਥੋੜੀ ਇਹਦੀ ਸੇਵਾ ਨਹੀਂ ਹੋਈ ਜੀ।
ਅੱਛਾ, ਠੀਕ ਹੈ।
ਹਾਂਜੀ, ਇਹ ਤਾਂ ਆਪਣੇ ਘਰੇ ਹੀ ਸੀਗਾ ਰੱਖਿਆ ਹੋਇਆ।
ਅੱਛਾ ਅੱਛਾ, ਠੀਕ ਹੈ।
ਹਾਂਜੀ ਬਾਈ,
ਤੇ ਉਮਰ ਦੋਸਤੋ 2.25 ਸਾਲ ਬਾਈ ਦੱਸਦਾ, ਦੰਦੋਂ ਦੋ ਦੰਦ ਹੋ ਗਿਆ ਜੀ ਇਹ। ਬਾਕੀ ਕੱਦ ਕਾਠ ਉਹਨਾਂ ਨਹੀਂ ਕੀਤਾ, ਉਨੀ ਸੇਵਾ ਨਹੀਂ ਹੋਈ ਜਿੰਨੀ ਹੋਣੀ ਚਾਹੀਦੀ ਸੀਗੀ ਇਹਦੀ। ਮਾਰਕਿੰਗ ਵੈਸੇ ਸਾਰੀ ਪ੍ਰੋਪਰ ਹੈ। ਰੇਟ ਬਈ ਇਹਦਾ ਰੇਟ ਕਿੰਨਾ?
ਰੇਟ ਇਹਦਾ ਬਾਈ ਜੀ ਆਪਾਂ ਮੰਗਦੇ ਤਾਂ 28,000 ਆ।
ਅੱਛਾ।
ਮੌਕੇ ਤੇ ਕਰ ਦਿਆਂਗੇ।
ਠੀਕ ਹੈ, ਮਾੜਾ ਜਿਹਾ ਮੂੰਹ ਘੁਮਾ ਦੀ ਇੱਧਰ ਨੂੰ।
ਇੱਧਰ ਆ।
ਦੋਸਤੋ, 28,000 ਬਾਈ ਹੁਣੀ ਕਹਿੰਦੇ ਡਿਮਾਂਡ ਕੀਤੀ ਹੈ ਜੀ ਇਹਦੀ, ਠੀਕ ਹੈ। ਬਾਕੀ ਮੌਕੇ ਦੇ ਉੱਤੇ ਮਾਨ ਤਾਨ ਹੋ ਜਾਊਗਾ ਜੀ। ਵੈਸੇ ਲਿੱਸਾ ਥੋੜਾ ਜਿਹਾ ਸਾਂਭਣ ਵਾਲਾ ਕੱਟਾ, ਗਾਹਾਂ ਰੇੜੇ ਰੂੜੇ ਵਾਸਤੇ ਵਧੀਆ, ਠੀਕ ਹੈ।
ਇੱਕ ਹੋਰ ਆਫਰ ਆ ਜੀ।
ਹਾਂਜੀ।
ਜੇ ਸਾਰੇ ਸੱਤੇ ਦੇ ਸੱਤੇ ਨਗ ਇੱਕ ਪਾਸੇ ਜਾਣਗੇ, 200 ਕਿਲੋਮੀਟਰ ਵਾਟ ਤੇ ਆਪਾਂ ਡਿਲੀਵਰੀ ਫ੍ਰੀ।
ਹਾਂਜੀ, ਅੱਛਾ, ਸਾਰੇ
ਤੇ ਵਿੱਚੋਂ ਮਾਨ ਤਾਨ ਵੀ ਫੁੱਲ ਕਰਾਂਗੇ।
ਠੀਕ ਹੈ।
ਹਾਂਜੀ।
ਦੋਸਤੋ, ਜਿਹੜਾ ਰੇਟ ਦੱਸਿਆ, ਤੁਸੀਂ ਜੇ ਕੋਈ ਨਗ ਇਕੱਠੇ ਖਰੀਦਣੇ ਆ ਤਾਂ 200 ਕਿਲੋਮੀਟਰ ਦੇ ਘੇਰੇ ਦੇ ਵਿੱਚ ਤੁਸੀਂ ਕਿਤੇ ਵੀ ਹੋ ਤਾਂ ਇਸੇ ਰੇਟ ਦੇ ਵਿੱਚ ਪਹੁੰਚ ਹੋ ਜਾਣੀ ਹੈ ਤੁਹਾਡੇ ਘਰੇ, ਤੇ ਹੋਰ ਵੀ ਰੇਟ ਦੇ ਵਿੱਚੋਂ ਮੌਕੇ ਤੇ ਮਾਨ ਤਾਨ ਹੋ ਜਾਊਗਾ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਓਕੇ ਬਾਈ।